ਅੰਮ੍ਰਿਤਸਰ ਦੇ ਥਾਣਾ ਕੈਂਟੋਨਮੈਂਟ ਦੀ ਪੁਲਿਸ ਚੌਂਕੀ ਗੁਮਟਾਲਾ ਦੇ ਇੰਚਾਰਜ ਗੁਰਜੀਤ ਸਿੰਘ ਦੀ ਟੀਮ ਵੱਲੋਂ ਲੁੱਟਾਂ ਖੋਹਾਂ ਕਰਨ ਵਾਲੇ ਗਿਰੋਹ ਦੇ ਇੱਕ ਗੁਰਗੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਮਾਮਲੇ ਦੀ ਜਾਣਕਾਰੀ ਦਿੰਦੇ ਏਡੀਸੀਪੀ 2 ਪ੍ਰਭਜੋਤ ਸਿੰਘ ਵਿਰਕ ਨੇ ਪੱਤਰਕਾਰ ਵਾਰਤਾ ਦੌਰਾਨ ਦੱਸਿਆ ਕਿ ਗ੍ਰਿਫਤਾਰ ਕੀਤੇ ਗਏ ਦੋਸ਼ੀ ਨਿਹਾਲ ਸਿੰਘ ਨੇ 26 ਜੁਲਾਈ 2023 ਨੂੰ ਮਾਹਲ ਬਾਈਪਾਸ ਫਲਾਈਓਵਰ ਤੇ ਆਪਣੇ ਦੋ ਹੋਰ ਸਾਥੀਆਂ ਨਾਲ ਨਿਤਿਨ ਗੁਪਤਾ ਵਾਸੀ ਅੰਮ੍ਰਿਤਸਰ ਤੋਂ ਪਿਸਤੌਲ ਦੀ ਨੋਕ ਤੇ ਉਹਨਾਂ ਦੀ ਵਰਨਾ ਗੱਡੀ ਅਤੇ ਉਹਨਾਂ ਦੇ ਮੋਬਾਈਲ ਫੋਨ ਖੋਹ ਕੇ ਫਰਾਰ ਹੋ ਗਏ ਸਨ। ਮਾਮਲੇ ਦੀ ਸ਼ਿਕਾਇਤ ਮਿਲਣ ਤੇ ਥਾਣਾ ਕੈਂਟੋਨਮੈਂਟ ਦੀ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਇਸ ਦੇ ਦੋ ਸਾਥੀਆਂ ਨੂੰ ਪਹਿਲਾਂ ਹੀ ਗ੍ਰਿਫਤਾਰ ਕੀਤਾ ਜਾ ਚੁੱਕਾ ਹੈ ਅਤੇ ਉਹਨਾਂ ਪਾਸੋਂ ਖੋਹ ਕੀਤੀ ਗਈ ਕਾਰ ਬਰਾਮਦ ਕਰ ਲਈ ਗਈ ਸੀ। ਹੁਣ ਉਹਨਾਂ ਦੇ ਤੀਸਰੇ ਸਾਥੀ ਨੂੰ ਵੀ ਪੁਲਿਸ ਵੱਲੋਂ ਗ੍ਰਿਫਤਾਰ ਕੀਤਾ ਗਿਆ ਹੈ ਅਤੇ ਉਸ ਪਾਸੋਂ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਸ ਦੋਸ਼ੀ ਤੇ ਪਹਿਲਾਂ ਵੀ ਕਈ ਥਾਣਿਆਂ ਵਿੱਚ ਅਪਰਾਧਿਕ ਮਾਮਲੇ ਦਰਜ ਹਨ।
ਇਹ ਮਾਹਲਾਂ ਬਾਈਪਾਸ ਰੋਡ ਜਿਹੜਾ ਹੈਗਾ, ਉਹਦੇ ਉੱਤੋਂ ਇੱਕ ਵਰਨਾ ਕਾਰ ਜਿਹੜੀ ਪੁਲ ਦੇ ਉੱਤੋਂ ਖੋਹੀ ਗਈ ਸੀ। ਇਹਦੇ ਵਿੱਚ ਅਸੀਂ ਪਹਿਲਾਂ ਹੀ ਦੋ ਵਿਅਕਤੀ ਜਿਹੜੇ ਅਨਮੋਲ ਤੇ ਅੰਮ੍ਰਿਤਪਾਲ ਜਿਹੜੇ ਸੀਗੇ, 28/12/23 ਨੂੰ ਗ੍ਰਿਫਤਾਰ ਕਰ ਲਏ ਸੀਗੇ। ਅੱਜ ਜਿਹੜਾ ਅਸੀਂ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਨਿਹਾਲ ਸਿੰਘ ਬਾਰੇ ਕੀਤੀ ਹੈਗੀ ਹੈ, ਜਿਹੜਾ ਕਿ ਠੱਠ ਕੇ ਪਿੰਡ ਡੇਰਾ ਬਾਬਾ ਨਾਨਕ ਦਾ ਰਹਿਣ ਵਾਲਾ ਹੈ। ਇਹਨੂੰ ਗ੍ਰਿਫਤਾਰ ਕਰਕੇ ਇਹ ਵੀ ਇਹਦੇ ਗੱਡੀ ਖੋਹਣ ਵਾਲੇ ਦੇ ਵਿੱਚ ਕੋ ਅਕਿਊਜ਼ਡ ਸੀਗਾ ਔਰ ਇਹਦੇ ਕੋਲੋਂ ਅੱਜ ਇੱਕ ਮੋਟਰਸਾਈਕਲ ਬਰਾਮਦ ਕੀਤਾ ਗਿਆ, ਜਿਹੜਾ ਇਹ ਵਾਰਦਾਤ ਦੇ ਵਿੱਚ ਵਰਤਿਆ ਗਿਆ ਸੀ। ਇੱਥੇ ਦੱਸਣਯੋਗ ਹੈ ਕਿ ਜਿਹੜਾ ਨਿਹਾਲ ਸਿੰਘ ਹੈ, ਬਹੁਤ ਡੈਡਲੀ ਕ੍ਰਿਮੀਨਲ ਹੈਗਾ ਔਰ ਇਹਦੇ ਵਿੱਚ ਇਹ ਤੋਂ ਪਹਿਲਾਂ ਇਹਦੇ ਕੋਲੋਂ ਜਿਹੜੇ ਹੈਗੇ ਆ ਦੋ ਪਿਸਟਲ ਔਰ ਵਰਨਾ ਗੱਡੀ ਜਿਹੜੀ ਹੈਗੀ ਆ ਬਟਾਲੇ ਵਾਲੇ ਨੇ, ਡੇਰੇ ਬਾਬਾ ਨਾਨਕ ਐਸਐਚਓ ਉਹਨਾਂ ਨੇ ਜਿਹੜੀ ਹੈਗੀ ਆ ਆਪਣੇ ਮੁਕੱਦਮੇ ਦੇ ਵਿੱਚ ਜਿਹੜੀ ਹੈ ਗ੍ਰਿਫਤਾਰ ਕੀਤੀ ਹੈ। ਇਸ ਤੋਂ ਇਲਾਵਾ ਇਹ ਕੈਂਟੋਨਮੈਂਟ ਦੇ ਥਾਣੇ ਦੇ ਪਰਚੇ ਤੋਂ ਇਲਾਵਾ ਇਹਦੇ ਉੱਤੇ ਚਾਰ ਮੁਕੱਦਮੇ ਹੋਰ ਹੈਗੇ ਨੇ। ਇੱਕ 135 ਨੰਬਰ ਕੈਂਟੋਨਮੈਂਟ ਦਾ ਪੁਲਿਸ ਸਟੇਸ਼ਨ ਦਾ ਹੈਗਾ, ਇੱਕ 67 ਨੰਬਰ ਮੁਕੱਦਮਾ ਜਿਹੜਾ ਹੈਗਾ ਡੇਰਾ ਬਾਬਾ ਨਾਨਕ ਬਟਾਲੇ ਦਾ ਹੈਗਾ, 118 ਨੰਬਰ ਮੁਕੱਦਮਾ ਡੇਰਾ ਬਾਬਾ ਨਾਨਕ ਦਾ ਜਿਹੜਾ ਹੈਗਾ ਆ ਉਹ, ਤੇ ਜਿਹੜਾ ਇੱਕ 51 ਨੰਬਰ ਮੁਕੱਦਮਾ ਉਹ ਵੀ ਡੇਰੇ ਬਾਬਾ ਨਾਨਕ ਦਾ। ਇਹ ਜਿਹੜੇ ਤਿੰਨ ਮੁਕੱਦਮੇ ਹੈਗੇ ਨੇ, ਦੋ ਮੁਕੱਦਮੇ ਇਹਦੇ ਵਿੱਚ ਆਰਮਜ਼ ਐਕਟ ਦੇ, ਇਲੀਗਲ ਵੈਪਨਸ ਦੇ ਹੈਗੇ ਨੇ, ਇੱਕ ਮੁਕੱਦਮਾ ਇਹਦਾ ਝਗੜੇ ਦਾ ਹੈਗਾ ਔਰ ਇੱਕ ਜਿਹੜਾ ਸਾਡੇ ਵਾਲਾ ਮੁਕੱਦਮਾ ਇਹ ਜਿਹੜਾ ਲੁੱਟਾਂ ਖੋਹਾਂ ਵਾਲਾ ਵਾਰਦਾਤ ਹੈ। ਸੋ ਤੁਸੀਂ ਇਸ ਤੋਂ ਅੰਦਾਜ਼ਾ ਲਾ ਸਕਦੇ ਹੋ ਵੀ ਇਹਦੇ ਆਲਰੇਡੀ ਚਾਰ ਮੁਕੱਦਮੇ ਇਹਦੇ ਤੇ ਦਰਜ ਨੇ ਔਰ ਇਹ ਜਿਹੜਾ ਬੜਾ ਜਿਹੜਾ ਡੈਡਲੀ ਕ੍ਰਿਮੀਨਲ ਸੀਗਾ ਔਰ ਇਹਨੂੰ ਜਿਹੜਾ ਫੜ ਕੇ ਜਿਹੜੀ ਹੈਗੀ ਆ ਕੈਂਟੋਨਮੈਂਟ ਪੁਲਿਸ ਨੇ ਜਿਹੜੀ ਹੈਗੀ ਆ ਬਹੁਤ ਵੱਡੀ ਜਿਹੜੀ ਹੈਗੀ ਆ ਇਹ ਕਾਮਯਾਬੀ ਕੀਤੀ ਹੈ। ਇਹਨਾਂ ਦਾ ਗੱਡੀ ਖੋਹ ਕਰਕੇ ਵੇਚਦੇ ਸੀਗੇ ਜੀ, ਪਰ ਇਹਦੇ ਜਿਹੜੇ ਪਹਿਲੇ ਦੋ ਸਾਥੀ ਹੈਗੇ ਆ ਉਹ ਫੜੇ ਜਾ ਚੁੱਕੇ ਸੀਗੇ 2012, 20 2 2000 ਫੜੇ ਗਏ ਸੀਗੇ। ਉਹ ਜਿਹੜੇ 28/8/12 ਨੂੰ ਫੜੇ ਗਏ ਸੀਗੇ, 23 ਨੂੰ ਜੀ ਫੜੇ ਗਏ ਸੀ, ਉਹਨਾਂ ਕੋਲੋਂ ਉਦੋਂ ਬਰਾਮਦ ਹੋਈ ਸੀ।